ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਡੇ ਇਤਿਹਾਸ ਬਾਰੇ ਸਾਡੀਆਂ ਪੀੜ੍ਹੀਆਂ ਦਾ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਪਰ ਕੀ ਅੱਜ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਹੈ? ਕੀ ਸਾਡੇ ਬੱਚੇ ਜਾਣਦੇ ਨੇ, ਸਾਡੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਜਾਣਦੀਆਂ ਨੇ ਕਿ ਸਾਡੇ ਗੁਰਾਂ ਨੇ ਕਿੱਦਾਂ ਸ਼ਹਾਦਤਾਂ ਪਾਈਆਂ ਜਾਂ ਸਾਡੇ ਸਿੱਖ ਯੋਧਿਆਂ ਨੇ ਕਿੱਦਾਂ ਤਸ਼ੱਦਦਾਂ ਝੇਲਦੇ ਹੋਏ ਸ਼ਹਾਦਤਾਂ ਦਿੱਤੀਆਂ? ਇੱਕ ਕਥਾ ਸਾਹਮਣੇ ਆਈ ਭਾਈ ਲਖਵਿੰਦਰ ਸਿੰਘ ਗੰਭੀਰ ਜੀ ਦੀ, ਜਿਸ ਦੇ ਵਿੱਚ ਉਹ ਬਾਬਾ bhanda Singh bahadur ਜੀ ਦੀ ਸ਼ਹਾਦਤ ਬਾਰੇ ਦੱਸ ਰਹੇ ਨੇ, ਉਹਨਾਂ ਦੇ ਪੌਣੇ ਚਾਰ ਸਾਲ ਦੇ ਪੁੱਤ ਬਾਰੇ ਦੱਸ ਰਹੇ ਨੇ, ਜਿਸ ਨੂੰ ਸੁਣ ਅੱਖਾਂ ਭਰ ਆਈਆਂ।
ਤੇ ਬਾਬਾ bhanda Singh bahadur ਦੀਆਂ ਅੱਖਾਂ ਕੱਢੀਆਂ ਗਈਆਂ ਸੀ, ਉਹਨਾਂ ਦੇ ਸਰੀਰ ਦੇ ਨਿੱਕੇ ਨਿੱਕੇ ਟੋਟੇ ਕੀਤੇ ਗਏ ਸੀ। ਤੇ ਪਹਿਲਾਂ ਉਹਨਾਂ ਦਾ ਪੌਣੇ ਚਾਰ ਸਾਲ ਦਾ ਬੱਚਾ ਸੀ। ਤੁਹਾਨੂੰ ਪਤਾ ਉਹਦਾ ਨਾਮ ਕੀ ਸੀ ਜੀ? ਬਾਬਾ bhanda Singh bahadur ਦੇ ਪੁੱਤਰ ਦਾ ਕੀ ਨਾਮ ਸੀ? ਧੰਨ ਧੰਨ ਬਾਬਾ ਅਜੈ ਸਿੰਘ ਜੀ। ਨਾਲ ਬੋਲੋ ਜੀ ਇੱਕ ਵਾਰੀ, ਧੰਨ ਧੰਨ ਬਾਬਾ ਅਜੈ ਸਿੰਘ। ਇਹ ਬਾਬਾ bhanda Singh bahadur ਦਾ ਪੁੱਤਰ ਸੀ। ਸਾਨੂੰ ਆਪਣੇ ਪੁੱਤਰਾਂ ਦੇ ਨਾਮ ਨਹੀਂ ਨਾ ਭੁੱਲੇ ਕਦੀ। ਤੇ ਆਪਾਂ ਸਿੱਖ ਕੌਮ ਦਾ ਪਹਿਲਾ ਸੁਲਤਾਨ ਕਿਹਾ ਜਾਣ ਵਾਲਾ ਬਾਬਾ bhanda Singh bahadur ਨੂੰ ਕਿੱਦਾਂ ਭੁੱਲ ਸਕਦੇ ਹਾਂ? ਉਹਨਾਂ ਦਾ ਪੁੱਤਰ ਕੇਵਲ ਪੌਣੇ ਚਾਰ ਸਾਲ ਦਾ ਸੀ, ਕੇਵਲ ਪੌਣੇ ਚਾਰ ਸਾਲ। ਕਿੱਡਾ ਕੁ ਹੋਏਗਾ ਉਹ? ਕੰਪੈਰੀਜ਼ਨ ਕਰਕੇ ਦੇਖ ਲਓ ਕਿੰਨਾ ਕੁ ਹੋਊਗਾ। ਤੇ ਉਸ ਬੱਚੇ ਦੇ ਸਿਰ ਤੇ ਸੋਹਣੀ ਦਸਤਾਰ ਸਜਾਈ ਹੋਈ ਸੀ। ਜਦੋਂ ਬਾਬਾ bhanda Singh bahadur ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਧਰਮ ਪਤਨੀ ਵੀ ਗ੍ਰਿਫਤਾਰ ਹੋਈ, ਉਹਨਾਂ ਦਾ ਪੁੱਤਰ ਵੀ ਗ੍ਰਿਫਤਾਰ ਹੋਇਆ। ਤੇ ਬਾਬਾ bhanda Singh bahadur ਨੂੰ ਲਾਲਚ ਡਰਾਵੇ ਦੇਣ ਤੋਂ ਬਾਅਦ ਉਹਨਾਂ ਨੇ ਆਖਿਆ ਕਿ ਪਿਓ ਚਾਹੇ ਜਿੰਨਾ ਮਰਜ਼ੀ ਆਕੜ ਜਾਵੇ, ਜਿੰਨਾ ਮਰਜ਼ੀ ਆਪਣੇ ਫੈਸਲੇ ਉੱਤੇ ਅਟਲ ਰਹੇ, ਪਰ ਜਦੋਂ ਉਹਦੀ ਔਲਾਦ ਦਾ ਮਸਲਾ ਹੁੰਦਾ ਹੈ ਡੋਲ ਜਾਂਦਾ ਹੈ। ਇਹ ਉਹ ਸੋਚਦੇ ਸੀ। ਬਾਬਾ bhanda Singh bahadur ਦੇ ਮੂਹਰੇ ਉਹਨਾਂ ਦਾ ਪੁੱਤਰ ਲਿਆ ਕੇ ਖੜਾ ਕਰ ਦਿੱਤਾ ਗਿਆ। ਜਦੋਂ ਪਿਤਾ ਪੁੱਤਰ ਦੇ ਸਾਹਮਣੇ ਦੋਨੋਂ ਹੋਏ, ਪਿਓ ਪੁੱਤਰ ਸਾਹਮਣੇ ਹੋਏ, ਤੇ ਪੁੱਤਰ ਨੇ ਆਵਾਜ਼ ਪਤਾ ਕੀ ਦਿੱਤੀ? ਵਾਹਿਗੁਰੂ ਜੀ ਕਾ ਖਾਲਸਾ। ਕਿਆ ਜਜ਼ਬਾ ਸੀ। ਕਹਿੰਦੇ ਜਦੋਂ ਫਤਿਹ ਬੁਲਾਈ ਤੇ ਇੱਕ ਵਾਰੀ ਘੁੱਟ ਕੇ ਜੱਫੀ ਵੀ ਪਾਈ ਬਾਬਾ bhanda Singh bahadur ਨੇ, ਤੇ ਕੰਨ ਦੇ ਵਿੱਚ ਪਤਾ ਕੀ ਕਿਹਾ? ਪੁੱਤਰਾ, ਇਹ ਨੌਬਤ ਨਾ ਆਏ ਕਿ ਮੈਂ ਡੋਲ ਜਾਵਾਂ, ਇਹ ਨੌਬਤ ਨਾ ਆਵੇ ਕਿ ਤੂੰ ਡੋਲ ਜਾਏ। ਅਸੀਂ ਦੋਨਾਂ ਨੇ ਯਾਦ ਰੱਖਣਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਨਿੱਕੇ ਨਿੱਕੇ ਸਾਹਿਬਜ਼ਾਦੇ ਜਿਹੜੇ ਸੱਤ ਨੌ ਸਾਲ ਦੇ ਸੀ, ਬੜੀਆਂ ਛੋਟੀਆਂ ਛੋਟੀਆਂ ਜਿੰਦਾਂ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਪਾਪੀਆਂ ਨੇ ਚਿਣ ਕੇ ਲਹੂ ਲੁਹਾਨ ਕਰ ਦਿੱਤਾ ਸੀ, ਸ਼ਹੀਦ ਕਰ ਦਿੱਤਾ ਸੀ। ਪੁੱਤਰਾ, ਅੱਜ ਇਤਿਹਾਸ ਦੁਹਰਾਉਣ ਦਾ ਟਾਈਮ ਆਇਆ ਹੈ।
ਇਹ ਨੌਬਤ ਨਾ ਆਏ ਕਿ ਮੈਂ ਡੋਲਾਂ, ਇਹ ਨੌਬਤ ਨਾ ਆਏ ਕਿ ਤੂੰ ਮੈਨੂੰ ਡੋਲਣ ਤੇ ਮਜਬੂਰ ਕਰ ਦੇ। ਤੇ ਪੁੱਤਰ ਪੌਣੇ ਚਾਰ ਸਾਲ ਦਾ, ਪਰ ਖੂਨ ਬਾਬਾ bhanda Singh bahadur ਦਾ। ਪੁੱਤਰ ਪਤਾ ਕੀ ਕਹਿੰਦਾ ਪਿਤਾ ਨੂੰ? ਨਹੀਂ ਪਿਤਾ ਜੀ, ਇਹ ਟਾਈਮ ਨਹੀਂ ਆਏਗਾ, ਇਹ ਮੌਕਾ ਨਹੀਂ ਮੈਂ ਆਉਣ ਦੇਵਾਂਗਾ ਕਿ ਮੈਂ ਡੋਲ ਜਾਵਾਂ, ਤੇ ਮੈਂ ਇਹ ਹਾਲਾਤ ਨਹੀਂ ਪੈਦਾ ਹੋਣ ਦੇਵਾਂਗਾ ਕਿ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਜਾਏ। ਬਾਬਾ bhanda Singh bahadur ਆਪਣੇ ਪੁੱਤਰ ਨੂੰ ਛੱਡ ਦਿੰਦੇ ਨੇ। ਪੁੱਤਰ ਸਾਹਮਣੇ ਖੜਾ ਹੁੰਦਾ ਹੈ, ਇੱਕ ਕਾਲੇ ਰੰਗ ਦਾ ਜੱਲਾਦ ਲਾਲ ਅੱਖਾਂ ਕੱਢਦਾ ਹੋਇਆ ਹੱਥ ਦੇ ਵਿੱਚ ਇੱਕ ਲੰਮਾ ਸਾਰਾ ਛੁਰਾ ਪਕੜਦਾ ਹੈ। ਬਾਬਾ bhanda Singh bahadur ਨੂੰ ਉਸ ਟਾਈਮ ਕਿਹਾ ਜਾਂਦਾ ਹੈ ਕਿ ਔਲਾਦ ਦਾ ਦੁੱਖ ਬਹੁਤ ਭਿਆਨਕ ਹੁੰਦਾ ਹੈ, ਸਹਿਣ ਕਰ ਲਓਗੇ? ਤਾਂ ਉਸ ਟਾਈਮ ਬਾਬਾ bhanda Singh bahadur ਨੇ ਕਿਹਾ ਸੀ, ਜਿਸ ਦਿਨ ਖੰਡੇ ਦੀ ਪਹੁਲ ਛਕੀ ਸੀ ਨਾ, ਇੱਕ ਵਾਅਦਾ ਗੁਰੂ ਨਾਲ ਕੀਤਾ ਸੀ, ਪਤਾ ਕਿਹੜਾ? ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ
ਜਾਵੇ, ਮੇਰਾ ਸਿੱਖੀ ਸਿਦਕ ਨਾ
ਸਾਰੇ ਬੋਲੋ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ। ਜਿੱਦਣ ਅੰਮ੍ਰਿਤ ਛਕਿਆ ਸੀ, ਸਿਰ ਤਾਂ ਉਦੋਂ ਦੇ ਦਿੱਤਾ ਸੀ, ਭਾਵੇਂ ਕਿ ਕੱਟ ਕੇ ਨਹੀਂ ਸੀ ਦਿੱਤਾ, ਪਰ ਦਿਲੋਂ ਤਾਂ ਦੇ ਦਿੱਤਾ ਸੀ। ਕਿਹਾ ਸੀ, ਸਤਿਗੁਰੂ ਤੈਨੂੰ ਸਮਰਪਣ ਹੋ ਗਏ, ਅਸੀਂ ਤੇਰੇ ਹੋ ਗਏ, ਭਾਵੇਂ ਰੱਖ ਲੈ ਭਾਵੇਂ ਮਾਰ ਲੈ। ਅਬ ਹਮ ਚੱਲੀ ਠਾਕੁਰ ਪੈ ਹਾਰ, ਮੈਂ ਤੇਰੇ ਚਰਨਾਂ 'ਚ ਹਾਰ ਕੇ ਆ ਗਿਆ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ, ਭਾਵੇਂ ਰੱਖ ਲੈ ਭਾਵੇਂ ਮਾਰ ਲੈ, ਮੈਂ ਤੇਰਾ ਤੇ ਮੈਨੂੰ ਡਰਾ ਨਾ ਦੇ। ਇੱਕ ਬੜਾ ਵੱਡਾ ਚੋਲਾ ਪਾ ਕੇ ਧਾਰਮਿਕ ਲਿਬਾਸ ਦੇ ਵਿੱਚ ਕਾਜੀ ਸਾਹਮਣੇ ਖੜਾ ਹੋਇਆ, ਜਿਹਦਾ ਕੰਮ ਸੀ ਇਨਸਾਫ ਕਰਨਾ। ਉਸ ਪਾਪੀ ਨੇ ਆਵਾਜ਼ ਦਿੱਤੀ, ਜੇ ਨਹੀਂ ਮੰਨਦਾ ਤਾਂ ਇਹਦੇ ਪੁੱਤਰ ਨੂੰ ਥੱਲੇ ਸੁੱਟੋ। ਪੌਣੇ ਚਾਰ ਸਾਲ ਦਾ ਬੱਚਾ। ਮੈਂ ਤਾਂ ਇਹ ਗੱਲ ਕਰਨ ਲੱਗਾ, ਹੋਲਾ ਮਹੱਲਾ, ਹੋਲਾ ਮਹੱਲਾ ਸਾਨੂੰ ਇਹ ਜਜ਼ਬਾ ਦਿੰਦਾ ਹੈ। ਆਪਾਂ ਮਨਾਉਣੇ ਭੁੱਲ ਗਏ ਆ, ਤਾਂ ਹੀ ਆਪਾਂ ਕੱਚੇ ਹੋ ਗਏ ਨਾ, ਤਾਂ ਹੀ ਕੱਚੇ ਹੋ ਗਏ। ਤੇ ਕੱਚਾ ਭਾਂਡਾ ਟੁੱਟਦਾ ਕਿੱਦਾਂ ਹੁੰਦਾ ਪਤਾ ਸਾਨੂੰ ਨਾ? ਮਾੜੀ ਜਿਹੀ ਠੋਕਰ ਲੱਗੀ ਹੋ ਗਿਆ। ਤੇ ਜਿਹੜਾ ਪੱਕ ਜਾਏ ਫਿਰ ਉਹ ਨਹੀਂ ਜਾਂਦੇ ਕਿਸੇ ਪਾਸੇ। ਆਪਾਂ ਕੱਚੇ ਆ ਤਾਂ ਹੀ ਡੋਲ ਜਾਂਦੇ ਝੱਟ, ਕੱਚੇ ਆ ਤਾਂ ਹੀ ਟੁੱਟ ਜਾਂਦੇ ਮਿੰਟੋ ਮਿੰਟੀ। ਹਾਲਾਤ ਨਾਲ ਲੜਨਾ ਆਉਣਾ ਚਾਹੀਦਾ ਸਾਨੂੰ। ਆਪਾਂ ਹਾਰ ਜਾਂਦੇ ਆ, ਹਾਲਾਤ ਜਿੱਤ ਜਾਂਦੇ ਨੇ। ਤੇ ਕੀ ਉਹ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਹੈ ਜਿਹੜਾ ਬੰਦਾ ਹਾਰ ਜਾਏ ਤੇ ਹਾਲਾਤ ਜਿੱਤ ਜਾਏ? ਤੇ ਜੇ ਮੰਨ ਲਓ ਹਾਲਾਤ ਕਿਸੇ ਦਿਨ ਏਦਾਂ ਦੇ ਬਣ ਗਏ ਜਿਹੜੇ ਤੁਹਾਨੂੰ ਮਨਜ਼ੂਰ ਨਾ ਹੋਣ, ਤੇ ਕੀ ਤੁਸੀਂ ਉਸ ਹਾਲਾਤਾਂ ਨੂੰ ਜਿੱਤਣ ਦਓਗੇ ਆਪਣੇ ਉੱਤੇ ਜਿੱਦਣ ਤੁਹਾਡੇ ਬੱਚਿਆਂ ਤੇ ਬਣ ਜਾਏ? ਥੋੜ੍ਹਾ ਹੁਣ ਸੋਚਿਓ, ਜਦੋਂ ਤੁਹਾਡੀ ਪਤਨੀ ਤੇ ਬਣ ਜਾਏ, ਬੱਚਿਆਂ ਤੇ ਬਣ ਜਾਏ, ਜਦੋਂ ਤੁਹਾਡੀ ਧੀ ਤੇ ਬਣ ਜਾਏ, ਜਦੋਂ ਤੁਹਾਡੀ ਇੱਜ਼ਤ ਤੇ ਬਣ ਜਾਏ, ਜਦੋਂ ਪੱਗ ਤੇ ਬਣ ਜਾਏ, ਫਿਰ ਫਿਰ ਕੀ ਕਹੋਗੇ ਵੀ ਹਾਲਾਤ ਨਹੀਂ, ਤੂੰ ਜਿੱਤ ਜਾ ਮੈਂ ਹਾਰ ਜਾਣਾ? ਨਹੀਂ, ਆਪਾਂ ਕਹਾਂਗੇ ਅਸੀਂ ਮਰ ਜਾਈਏ ਭਾਵੇਂ, ਲੇਕਿਨ ਆਪਾਂ ਇੱਜ਼ਤ ਨਹੀਂ ਜਾਣ ਦੇਣੀ। ਇਦਾਂ ਹੀ ਕਹਾਂਗੇ ਨਾ, ਕਿਉਂਕਿ ਆਪਾਂ ਕਹਿੰਦੇ ਆ ਸਿਰ ਲੱਥਦਾ ਏ ਤਾਂ ਲੱਥ ਜਾਵੇ, ਸਿੱਖ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਕਿ ਪੱਗ ਜਿਹੜੀ ਹੈ ਉਹ ਲਾਜ਼ਮੀ ਹੈ, ਭਾਵ ਕਿ ਇੱਜ਼ਤ ਜ਼ਰੂਰੀ ਹੈ। ਪੱਗ ਦਾ ਮਤਲਬ ਹੁੰਦਾ ਇੱਜ਼ਤ, ਇੱਜ਼ਤ ਜ਼ਰੂਰੀ ਹੈ, ਭਾਵੇਂ ਜੋ ਮਰਜ਼ੀ ਹੋ ਜਾਏ, ਪਰ ਹਾਲਾਤ ਨੂੰ ਕਦੇ ਨਾ ਜਿੱਤਣ ਦਿਓ। ਖੁਦ ਨੂੰ ਸਟਰੋਂਗ ਬਣਾਓ। ਗੁਰੂ ਦੀ ਨਿਗਾਹ 'ਚ ਪ੍ਰਵਾਨ ਹੋਣਾ ਚਾਹੁੰਦੇ ਹੋ ਤਾਂ ਇਹ ਲਾਜ਼ਮੀ ਹੈ, ਜ਼ਰੂਰੀ ਹੈ। ਬਾਬਾ bhanda Singh bahadur ਨੇ ਹਾਲਾਤ ਨੂੰ ਨਹੀਂ ਜਿੱਤਣ ਦਿੱਤਾ। ਬਾਬਾ bhanda Singh bahadur ਜੀ ਚਾਹੁੰਦੇ ਤੇ ਹਾਲਾਤ ਨੂੰ ਕਹਿੰਦੇ ਵੀ ਤੂੰ ਜਿੱਤ ਭਾਈ। ਹਾਲਾਤ ਕੀ ਸੀ? ਉਹ ਕਹਿੰਦੇ ਸੀ ਬਾਬਾ bhanda Singh bahadur ਨੂੰ ਰੁਤਬਾ ਦੇਵਾਂਗੇ ਉੱਚਾ, ਆਪਣੀਆਂ ਧੀਆਂ ਵੀ ਦੇ ਦੇਵਾਂਗੇ, ਕਿਉਂਕਿ ਤੇਰੇ ਵਰਗਾ ਯੋਧਾ ਬਾਰ-ਬਾਰ ਨਹੀਂ ਜੰਮਦਾ, ਕਿਤੇ ਸਦੀਆਂ ਲੰਘਦੀਆਂ ਨੇ ਬਾਬਾ bhanda Singh bahadur ਵਰਗੇ ਸੂਰਮੇ ਪੈਦਾ ਹੁੰਦੇ, ਕਿ ਤੁਹਾਡੇ ਵਰਗੇ ਯੋਧੇ ਨਹੀਂ ਪੈਦਾ ਹੋਣਗੇ। ਰੁਤਬੇ ਵੀ ਦੇਵਾਂਗੇ ਉੱਚੇ ਉੱਚੇ, ਡਿਗਰੀਆਂ ਵੀ ਦੇਵਾਂਗੇ, ਕੁਰਸੀਆਂ ਦੇਵਾਂਗੇ, ਤਾਜੋ ਤਖਤ ਦੇ ਮਾਲਕ ਬਣਾ ਦੇਵਾਂਗੇ, ਧੀਆਂ ਪੁੱਤਰਾਂ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਦੇਵਾਂਗੇ, ਮੌਜ ਕਰੋਗੇ ਪੂਰੀ ਜ਼ਿੰਦਗੀ, ਬਸ ਕੁਛ ਨਹੀਂ ਕਰਨਾ, ਇੱਕ ਵਾਰੀ ਕਹਿ ਦਿਓ ਕਿ ਅਸੀਂ ਮੁਸਲਮਾਨ ਧਰਮ ਕਬੂਲ ਕਰਦੇ ਹਾਂ। ਇੰਨੀ ਗੱਲ ਹੈ। ਤੇ ਬੜੀ ਸ਼ਰਮ ਆਉਂਦੀ ਹੈ, ਲੱਖ ਲਾਹਨਤ ਹੈ ਉਹਨਾਂ ਲੋਕਾਂ ਦੇ ਜਿਹੜੇ ਲੋਕ ਸ਼ਰੇਆਮ ਵੀਡੀਓ ਬਣਾ ਬਣਾ ਕੇ, ਸੈਲਫੀਆਂ ਦੇ ਵਿੱਚ ਵੀਡੀਓ ਬਣਾ ਬਣਾ ਕੇ, ਜੀ ਹਮੇਂ ਤੋਂ ਪਰਮੇਸ਼ਰ ਨੇ ਚੁਣਾ ਹੈ ਜੀ, ਹਮ ਤੋਂ ਜੀਸਸ ਕੇ ਭਗਤ ਹੈ ਜੀ, ਹਮਨੇ ਤੋਂ ਜੀਸਸ ਧਰਮ ਅਪਣਾ ਲਿਆ। ਇਦਾਂ ਦੀਆਂ ਉਹ ਕਮਲਿਓ, ਤੁਹਾਨੂੰ ਆਪਣੇ ਧਰਮ ਦੀ ਨਹੀਂ ਕੋਈ ਜਾਣਕਾਰੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਅੱਜ ਵੀ ਸਾਡਾ ਧਰਮ ਕੀ ਹੈ। ਦੂਜੇ ਨੂੰ ਤੁਸੀਂ ਖਾਕ ਸਮਝੋਗੇ। ਜਿਹੜਾ ਬੰਦਾ ਆਪਣੇ ਪਿਓ ਨੂੰ ਪਿਓ ਨਾ ਸਮਝੇ, ਆਪਣੀ ਮਾਂ ਨੂੰ ਮਾਂ ਨਾ ਸਮਝੇ, ਉਹ ਦੂਜੇ ਨੂੰ ਭਾਵੇਂ ਲੱਖ ਵਾਰੀ ਮੂੰਹੋਂ ਮੂੰਹ ਕਹੀ ਜਾਵੇ, ਗੱਲ ਨਹੀਂ ਬਣੇਗੀ, ਉਹ ਲਾਲਚੀ ਹੋਵੇਗਾ। ਜਿਹਦੀ ਮਾਂ ਜਿਉਂਦੀ ਹੋਵੇ, ਪਿਤਾ ਜਿਉਂਦਾ ਹੋਵੇ, ਉਹਦੀ ਕਦਰ ਨਾ ਕਰਦਾ ਹੋਵੇ ਤੇ ਉਹ ਕਹੇ ਜੀ ਨਾ ਜੀ, ਜਿਹੜੀ ਗਵਾਂਢੀਆਂ ਦੀ ਬੇਬੇ ਆ ਨਾ ਪ੍ਰਸ਼ਨ ਕੌਰ, ਮੈਂ ਤਾਂ ਉਹਨੂੰ ਮਾਂ ਬਣਾਉਣ ਲੱਗਾ ਆਪਣੀ, ਤੇ ਭਾਵੇਂ ਜਿੰਨਾ ਮਰਜ਼ੀ ਉਹਨੂੰ ਮਾਂ ਬਣਾਓ, ਮਾਂ ਨਹੀਂ ਬਣਨੀ ਭਾਈ। ਜਿਹੜੀ ਮਾਂ ਉਹਦੀ ਤੂੰ ਸਤਿਕਾਰ ਨਹੀਂ ਕਰਦਾ। ਜਿਹੜਾ ਜਿਹੜਾ ਬੰਦਾ ਜਿਸ ਕੌਮ ਦੇ ਵਿੱਚ ਪੈਦਾ ਹੋਇਆ, ਜੇ ਉਹ ਉਹਦੇ ਅਸੂਲਾਂ ਨੂੰ ਨਹੀਂ ਮੰਨਦਾ, ਉਹਨੂੰ ਉਹਦੇ ਅਸੂਲਾਂ ਦਾ ਹੀ ਨਹੀਂ ਪਤਾ, ਤੇ ਦੂਜੇ ਦੇ ਅਸੂਲਾਂ ਨੂੰ ਸਮਝਣਾ ਬਹੁਤ ਵੱਡੀ ਗੱਲ ਹੈ, ਜਿਹਨੂੰ ਆਪਣੇ ਘਰ ਦੇ ਅਸੂਲ ਨਹੀਂ ਸਮਝ ਵਿੱਚ ਆਏ। ਬਾਬਾ bhanda Singh bahadur ਦੇ ਮੂਹਰੇ ਥੋੜਾ ਜਿਹਾ ਸ਼ਾਂਤ ਹੋ ਜਾਓ, ਬਿਲਕੁਲ ਸ਼ਾਂਤ। ਬਾਬਾ bhanda Singh bahadur ਦੇ ਮੂਹਰੇ ਉਹਨਾਂ ਦਾ ਪੌਣੇ ਚਾਰ ਸਾਲ ਦਾ ਪੁੱਤਰ ਜ਼ਮੀਨ ਤੇ ਸੁੱਟ ਦਿੱਤਾ ਗਿਆ।
ਬਾਬਾ bhanda Singh bahadur ਅੱਖਾਂ ਖੋਲ੍ਹ ਕੇ ਦੇਖਦੇ ਨੇ। ਜਲਾਦ ਨੇ ਕਾਜੀ ਦੇ ਇਸ਼ਾਰੇ ਦੇ ਉੱਤੇ ਬਾਬਾ bhanda Singh bahadur ਦੇ ਵੱਲ ਛੁਰਾ ਵਧਾਇਆ ਕਿ ਆਪਣੇ ਪੁੱਤਰ ਦਾ ਕਤਲ ਕਰ। ਬਾਬਾ bhanda Singh bahadur ਜੀ ਅੱਗੋਂ ਕਹਿੰਦੇ ਨੇ, ਨਹੀਂ ਕਮਲਿਓ, ਸਿੱਖ ਕਮਜ਼ੋਰ ਤੇ ਬੱਚਿਆਂ ਦੇ ਉੱਤੇ, ਨਿਹੱਥਿਆਂ ਦੇ ਉੱਤੇ ਵਾਰ ਨਹੀਂ ਕਰਦਾ। ਇਹ ਜ਼ੁਲਮ ਤੁਹਾਡੇ ਹੀ ਇੱਥੇ ਆਇਆ ਹੈ, ਤੁਸੀਂ ਕਰੋ, ਇਹ ਤੁਸੀਂ ਕਰ ਸਕਦੇ ਹੋ ਨਿਹੱਥਿਆਂ ਤੇ ਵਾਰ, ਬੱਚਿਆਂ ਤੇ ਵਾਰ, ਸਿੱਖ ਨਹੀਂ ਕਰਦਾ। ਉਹ ਕਹਿੰਦੇ ਠੀਕ ਹੈ। ਕਾਜੀ ਨੇ ਇਸ਼ਾਰਾ ਕੀਤਾ, ਬੱਚੇ ਦੇ ਦੋਨੋਂ ਹੱਥਾਂ ਦੇ ਉੱਤੇ ਜਲਾਦ ਨੇ ਆਪਣੇ ਗੋਡਿਆਂ ਦਾ ਭਾਰ ਪਾਇਆ। ਜਲਾਦ ਭਾਰ ਪਾ ਕੇ ਬੱਚੇ ਉੱਤੇ ਬਹਿ ਗਿਆ। ਬੱਚੇ ਦੇ ਸਰੀਰ ਦੇ ਉੱਤੇ ਪਾਇਆ ਹੋਇਆ ਕਮੀਜ਼ ਪਾੜਿਆ ਗਿਆ। ਜਿੱਧਰ ਬੱਚੇ ਦਾ ਦਿਲ ਸੀ, ਉਧਰ ਜਲਾਦ ਨੇ ਛੁਰਾ ਮਾਰ ਦਿੱਤਾ। ਕਿੰਨੀ ਜ਼ੋਰ ਦੀ ਛੁਰਾ ਮਾਰਿਆ ਹੋਵੇਗਾ ਪੌਣੇ ਚਾਰ ਸਾਲ ਦੇ ਬੱਚੇ ਦੇ ਉੱਤੇ। ਕੱਲਾ ਛੁਰਾ ਮਾਰ ਕੇ ਬਾਹਰ ਨਹੀਂ ਕੱਢਿਆ। ਅਸੀਂ ਸਿੱਖੀ ਨੂੰ ਕੀ ਸਮਝਦੇ ਹਾਂ? ਸਾਨੂੰ ਗੋਡ ਗਿਫਟ ਮਿਲੀ ਹੈ, ਅਸੀਂ ਕਦਰ ਕਰਦੇ ਹਾਂ ਜੀ। ਸਾਨੂੰ ਪਤਾ ਕਿੰਨੀ ਮੁਸ਼ਕਲ ਮਿਲੀ ਹੈ। ਅਸੀਂ ਮਿੰਟ ਨਹੀਂ ਲਾਉਂਦੇ ਆਪਣੇ ਇਤਿਹਾਸ ਨੂੰ ਰੱਦਣ ਲੱਗੇ ਹਾਂ, ਮਿੰਟ ਨਹੀਂ ਲਾਉਂਦੇ ਆਪਾਂ ਇਤਿਹਾਸ ਦੀਆਂ ਗੱਲਾਂ ਨੂੰ ਕੰਡੈਮ ਕਰਨ ਲੱਗੇ ਹਾਂ, ਇੱਕ ਮਿੰਟ ਨਹੀਂ ਲਾਉਂਦੇ ਆਪਾਂ। ਛੁਰਾ ਮਾਰ ਕੇ ਜਲਾਦ ਨੇ ਕੱਢਿਆ ਨਹੀਂ, ਮਹਿਸੂਸ ਕਰਿਓ ਹੁਣ ਜਰਾ ਥੋੜਾ ਜਿਹਾ। ਜਲਾਦ ਨੇ ਛੁਰਾ ਸੀਨੇ ਦੇ ਵਿੱਚ ਮਾਰ ਕੇ ਛੁਰੇ ਨੂੰ ਘੁਮਾਇਆ ਤੇ ਮੈਂ ਨਹੀਂ ਕਹਿੰਦਾ ਵੀ ਬੱਚਾ ਚੁੱਪ ਕਰਕੇ ਪਿਆ ਰਿਹਾ ਹੋਵੇਗਾ, ਤੜਫਿਆ ਹੋਵੇਗਾ ਬੱਚਾ ਉਹ, ਕਿਉਂਕਿ ਜਾਨ ਸਭ ਨੂੰ ਪਿਆਰੀ ਹੁੰਦੀ ਹੈ। ਤੇ ਬਾਬਾ bhanda Singh bahadur ਜੀ ਕੈਸੇ ਕੈਸੇ ਪਿਤਾ ਹੋਣਗੇ, ਮੇਰੇ ਕੋਲ ਸ਼ਬਦ ਹੀ ਨਹੀਂ। ਔਰ ਮੈਂ ਜੋ ਇਸ ਟਾਈਮ ਫੀਲ ਕਰ ਰਿਹਾ, ਜੋ ਮੇਰੀ ਫੀਲਿੰਗ ਹੈ,
ਵਾਹਿਗੁਰੂ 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 ਵਾਹਿਗੁਰੂ।
ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਬੱਚੇ ਦਾ ਦਿਲ ਕੱਢ ਕੇ ਉਸ ਬੱਚੇ ਨੂੰ ਤੜਫਦਾ ਹੋਇਆ ਛੱਡ ਕੇ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਦੇ ਮੂੰਹ 'ਚ ਪਾ ਦਿੱਤਾ ਗਿਆ ਸੀ।
ਤੇ ਧੰਨ ਸੀ ਬਾਬਾ ਬੰਦਾ ਸਿੰਘ ਜੀ। ਪਰ ਕੈਸੇ ਯੋਧੇ ਸੀ, ਕੈਸਾ ਉਹਨਾਂ ਦਾ ਦਿਲ ਸੀ, ਜਿਨ੍ਹਾਂ ਨੇ ਫਿਰ ਵੀ ਬੱਚੇ ਨੂੰ ਤੜਪਦਾ ਹੋਇਆ ਦੇਖ ਕੇ ਜ਼ੁਬਾਨ ਤੋਂ ਇੱਕ ਸ਼ਬਦ ਨਹੀਂ ਸੀ ਬੋਲਿਆ ਤੇ ਕਲਗੀਆਂ ਵਾਲੇ ਦਾ ਧੰਨਵਾਦ ਕੀਤਾ ਸੀ, ਸ਼ੁਕਰ ਕੀਤਾ ਸੀ, ਦਾਤਿਆ ਪੁੱਤਰ ਦਿੱਤਾ ਸੀ, ਤੇਰੀ ਰਹਿਮਤ ਸੀ, ਤੇਰੀ ਬਖਸ਼ਿਸ਼ ਸੀ, ਤੇ ਜੇ ਅੱਜ ਪੁੱਤਰ ਤੇਰੇ ਚਰਨਾਂ ਦੇ ਵਿੱਚ ਭੇਟ ਹੋ ਗਿਆ ਤਾਂ ਦਾਤਿਆ ਇਹ ਵੀ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ। ਔਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੰਨਾ ਟੌਰਚਰ ਕੀਤਾ, ਉਹਦੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਸਮ ਉਹਨਾਂ ਨੇ ਗਰਮ ਜਮੂਰਾਂ ਕਰ ਕਰਕੇ ਨੋਚਿਆ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢੀਆਂ ਗਈਆਂ, ਉਹਨਾਂ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ, ਬਾਹਾਂ ਵੱਢ ਦਿੱਤੀਆਂ ਗਈਆਂ। ਜਦੋਂ ਸਰੀਰ ਬਿਲਕੁਲ ਟੋਟੇ-ਟੋਟੇ ਹੋ ਗਿਆ, ਅਖੀਰ ਤੇ ਅਜੇ ਵੀ ਉਹ ਸਿਸਕ ਰਹੇ ਸੀ, ਸਾਹ ਲੈ ਰਹੇ ਸੀ, ਤੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦਾ ਪੌਣੇ ਚਾਰ ਸਾਲ ਦਾ ਹੱਸੂ ਹੱਸੂ ਕਰਦਾ ਹੋਇਆ ਨਿੱਕਾ ਜਿਹਾ ਪੁੱਤਰ, ਨਿੱਕਾ ਜਿਹਾ ਚਿਹਰਾ ਲਹੂ ਲੁਹਾਨ ਹੋਇਆ ਪਿਆ ਸੀ, ਜਿਹਦੀ ਛਾਤੀ ਦੇ ਵਿੱਚ ਬੜਾ ਵੱਡਾ ਮੋਹਰਾ ਕੀਤਾ ਹੋਇਆ ਸੀ, ਦਿਲ ਨਹੀਂ ਸੀ ਰਹਿ ਗਿਆ। ਬਾਬਾ ਬੰਦਾ ਸਿੰਘ ਬਹਾਦਰ ਧੜੰਮ ਕਰਦੇ ਹੇਠਾਂ ਡਿੱਗ ਪਏ। ਬਾਬਾ ਬੰਦਾ ਸਿੰਘ ਬਹਾਦਰ ਦਾ ਸੀਸ ਜਲਾਦ ਨੇ ਇੱਕ ਵਾਰ ਕਰਕੇ ਵੱਢ ਕੇ ਉਹ ਮਾਰਿਆ। ਵੀਰੋ, ਮੈਂ ਜ਼ਿਆਦਾ ਨਹੀਂ ਬੋਲੂੰਗਾ, ਮੈਂ ਸਿਰਫ ਇੱਕੋ ਗੱਲ ਕਹਿਣ ਲੱਗਾ ਤੁਹਾਨੂੰ।
ਗੁਰੂ ਪਿਆਰਿਓ, ਸਾਡੀ ਕੌਮ ਦਾ ਵਿਲੱਖਣ ਇਤਿਹਾਸ, ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਗੁਰੂਆਂ ਦਾ ਗਿਆਨ ਸਾਡੀਆਂ ਪੀੜ੍ਹੀਆਂ ਵਾਸਤੇ, ਸਾਡੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਵਾਸਤੇ ਉਹ ਪ੍ਰਕਾਸ਼ ਹੈ ਜੋ ਹਰ ਸਿੱਖ ਨੂੰ ਸਹੀ ਰਾਹ ਵਿਖਾਏਗਾ, ਸਹੀ ਰਾਹ ਤੇ ਲੈ ਕੇ ਜਾਏਗਾ।
ਇਸ ਕਰਕੇ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪਨੀਰੀਆਂ ਨੂੰ, ਆਪਣੇ ਬੱਚਿਆਂ ਨੂੰ ਸ਼ਬਦ ਗੁਰੂ ਦੇ ਨਾਲ ਜੋੜੀਏ, ਸ਼ਬਦ ਗੁਰੂ ਦੀ ਓਟ 'ਚ ਰੱਖੀਏ ਤੇ ਹੋ ਸਕੇ ਤਾਂ ਖੰਡੇ ਬਾਟੇ ਦੀ ਪਹੁਲ ਦਵਾ ਕੇ ਆਪਣੇ ਬੱਚਿਆਂ ਨੂੰ ਬਾਣੀ ਬਾਣੇ ਨਾਲ ਜੋੜ ਕੇ ਗੁਰੂ ਵਾਲਾ ਬਣਾਈਏ, ਤਾਂ ਜੋ ਸਿੱਖ ਕੌਮ ਦੀ ਹੋਰ ਚੜ੍ਹਦੀ ਕਲਾ ਹੋ ਸਕੇ। ਜੇ ਵਿਚਾਰ ਚੰਗੇ ਲੱਗੇ ਹੋਣ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।